ਅਸੀਂ welcome ਕਰਦੇ ਹਾਂ ਸਰ ਦਾ, ਸਰਦਾਰ ਰਛਪਾਲ ਸਿੰਘ ਧਾਲੀਵਾਲ ਜੀ ਦਾ, ਆ ਕੇ ਦੋ
ਜਦੋਂ ਪਤਾ ਲੱਗਿਆ ਪੰਜਾਬ ਦੇ ਵਿੱਚ ਬੜੇ ਹੜ੍ਹ ਬੜੇ ਆਏ ਆ ਤੇ ਬੜਾ ਪੰਜਾਬ ਦਾ ਨੁਕਸਾਨ ਹੋਇਆ ਜਿਹੜਾ ਹੈਗਾ। ਤੇ ਸਾਡੀ ਜਿਹੜੀ NGO ਜਿਹੜੀ ਹੈਗੀ ਆ, ਅਸੀਂ ਤੇ ਸਾਡੇ ਜਿੰਨੇ ਵਲੰਟੀਅਰ ਸਾਰੇ ਹੈਗੇ ਆ, ਅਸੀਂ ਹਮੇਸ਼ਾ ਸਾਰਾ ਪੰਜਾਬ ਦੇ ਨਾਲ ਖੜ੍ਹੇ ਆ ਜਿਹੜੇ ਹੈਗੇ ਆ। ਜਲਾਲਾਬਾਦ ਸਾਨੂੰ ਜਿਹੜੇ ਹੈਗੇ ਆ, ਸਾਡਾ NGO ਜਿਹੜਾ ਹੈਗਾ ਉਹ ਘਰ ਬਣਾਉਣ ਜਾ ਰਿਹਾ ਜਿਹੜੇ ਹੈਗੇ ਆ। ਸਾਡੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਵੀ ਬੜਾ ਵਧੀਆ ਫੰਡਸ ਦਿੱਤੇ ਆ। ਦੇਖੋ, ਮੀਡੀਆ ਜਿਹੜਾ ਹੈਗਾ, ਮੀਡੀਆ ਦਾ ਸਭ ਤੋਂ ਸਾਡਾ ਮਕਸਦ ਇਹ ਆ ਵੀ ਜੇ ਮੈਂ ਕੁਛ ਚਾਰ ਪੈਸੇ ਖਰਚੇ ਆ ਤੇ ਲੋਕ ਹੋਰ ਵੀ ਖਰਚਣ। ਦੇਖੋ, ਮਲਕੀਤ ਔਲਖ ਨੇ ਬੜਾ ਵਧੀਆ ਕੰਮ ਕੀਤਾ। ਇਹ ਮੀਡੀਆ ਦੇ ਵਿੱਚ ਆਉਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਦੇਖ ਕੇ ਲੋਕ ਜਿਹੜੇ ਹੈਗੇ ਆ ਹੋਰ ਵੀ ਉੱਠਣਗੇ ਜਿਹੜੇ ਹੈਗੇ ਆ। ਸਾਡੀਆਂ NGO Punjab ਦੀਆਂ ਜਿਹੜੀਆਂ ਹੈਗੀਆਂ, ਉਹ ਵੀ ਬਹੁਤ ਕੰਮ ਕਰ ਰਹੀਆਂ ਜਿਹੜੀਆਂ ਹੈਗੀਆਂ। ਜਿੰਨਾ ਵੀ ਕੋਈ ਕਰ ਸਕਦਾ ਆਪਦਾ ਫੰਡ ਦੇ ਵਿੱਚੋਂ, ਉਹ ਵੱਧ ਤੋਂ ਵੱਧ ਆਪਦਾ ਜ਼ਰੂਰ ਕਰਨਾ ਚਾਹੀਦਾ। ਤੁਹਾਡਾ ਮੀਡੀਆ ਦਾ ਮੈਂ ਬਹੁਤ thanks ਕਰਦਾ ਜਿਹੜਾ ਹੈਗਾ।